ਪਠਾਨਕੋਟ ਦੇ ਸ਼ਹਿਰੀ ਬਿਜਲੀ ਘਰ ਵਿਖੇ ਅੱਜ ਬਿਜਲੀ ਨਾ ਆਉਣ ਕਾਰਨ ਪਰੇਸ਼ਾਨ ਹੋਏ ਭਦਰਵਾਹ ਮੁਹੱਲਾ ਵਾਸੀਆਂ ਨੇ ਬਿਜਲੀ ਵਿਭਾਗ ਦੇ ਦਫ਼ਤਰ ਵਿਖੇ ਜਾ ਕੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਜਾਣਕਾਰੀ ਦਿੰਦਿਆਂ ਪੀੜਤ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਪਿਛਲੇ 3 ਦਿਨ ਤੋਂ ਉਹਨਾਂ ਦੇ ਮੁਹੱਲੇ ਵਿੱਚ ਟਰਾਂਸਫਾਰਮ ਸੜ ਗਿਆ ਹੈ ਅਤੇ ਬਿਜਲੀ ਲੋਕਾਂ ਦੇ ਘਰਾਂ ਤੱਕ ਨਹੀਂ ਆ ਰਹੀ। ਉਹਨਾਂ ਕਿਹਾ ਕਿ ਇਨਵਰਟਰ ਵੀ ਡੈੱਡ ਹੋ ਚੁੱਕੇ ਹਨ। ਬਿਜਲੀ ਨਾ ਆਉਣ ਕਾਰਨ ਜਿੱਥੇ ਇੱਕ ਪਾਸੇ ਗਰਮੀ ਨਾਲ ਬਜ਼ੁਰਗਾਂ ਅਤੇ ਬੱਚਿਆਂ ਦਾ ਬੁਰਾ ਹਾਲ ਹੋ ਰਿਹਾ ਹੈ, ਉੱਥੇ ਹੀ ਬਿਜਲੀ ਨਾ ਆਉਣ ਕਾਰਨ ਕਰਕੇ ਪਾਣੀ ਦੀ ਸਮੱਸਿਆ ਵੀ ਪੇਸ਼ ਆ ਰਹੀ ਹੈ। ਉਹਨਾਂ ਕਿਹਾ ਕਿ ਪਿਛਲੇ 3 ਦਿਨ ਤੋਂ ਉਹਨਾਂ ਦੇ ਬੱਚੇ ਸਕੂਲ ਤੱਕ ਨਹੀਂ ਜਾ ਪਾ ਰਹੇ। ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਇਸ ਸਮੱਸਿਆ ਬਾਰੇ ਜਦੋਂ ਉਹ ਫੋਨ ਦੇ ਜ਼ਰੀਏ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਨਾ ਦਿੰਦੇ ਹਨ ਤਾਂ ਫੋਨ ਵਿਅਸਤ ਆਉਂਦਾ ਹੈ। ਜਦੋਂ ਉਹ ਰਾਤ ਨੂੰ ਬਿਜਲੀ ਵਿਭਾਗ ਦੇ ਦਫ਼ਤਰ ਪਹੁੰਚੇ ਤਾਂ ਉੱਥੇ ਬਿਜਲੀ ਵਿਭਾਗ ਵੱਲੋਂ ਜਾਰੀ ਕੀਤੇ ਗਏ ਕੰਪਲੇਂਟ ਨੰਬਰ ਤੇ ਫੋਨ ਕੀਤਾ ਤਾਂ ਉਹ ਨੰਬਰ ਵਿਅਸਤ ਆਇਆ, ਪਰ ਫੋਨ ਅਟੈਂਡ ਕਰਨ ਵਾਲਾ ਮੁਲਾਜ਼ਮ ਉਹਨਾਂ ਦੇ ਸਾਹਮਣੇ ਹੀ ਸੋ ਰਿਹਾ ਸੀ ਤੇ ਜਦੋਂ ਉਸ ਮੁਲਾਜ਼ਮ ਨੇ ਉੱਠ ਕੇ ਫੋਨ ਦੀ ਸੈਟਿੰਗ ਬਦਲੀ ਤਾਂ ਦੁਬਾਰਾ ਉਸ ਫੋਨ ਦੇ ਉੱਤੇ ਕਾਲ ਜਾਣੀ ਸ਼ੁਰੂ ਹੋ ਗਈ। ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਅੱਜ ਉਹ ਤੰਗ ਹੋ ਕੇ ਦੁਪਹਿਰ 4 ਵਜੇ ਤੋਂ ਬਿਜਲੀ ਵਿਭਾਗ ਦੇ ਦਫ਼ਤਰ ਵਿਖੇ ਆ ਕੇ ਬੈਠ ਗਏ ਹਨ ਅਤੇ ਜਦੋਂ ਉਹ ਇੱਥੇ ਪਹੁੰਚੇ ਤਾਂ ਇੱਥੇ ਮੌਜੂਦ ਸਾਰੇ ਅਧਿਕਾਰੀ ਇੱਥੋਂ ਬਾਹਰ ਚਲੇ ਗਏ। ਉਹਨਾਂ ਕਿਹਾ ਕਿ ਉਹ ਸਿਰਫ ਸ਼ਾਂਤਮਈ ਢੰਗ ਨਾਲ ਇੱਥੇ ਬੈਠੇ ਹਨ। ਜਦੋਂ ਤੱਕ ਬਿਜਲੀ ਵਿਭਾਗ ਵੱਲੋਂ ਉਹਨਾਂ ਦੇ ਮੁਹੱਲੇ ਵਿੱਚ ਟਰਾਂਸਫਾਰਮ ਲਗਾ ਕੇ ਬਿਜਲੀ ਉਹਨਾਂ ਦੇ ਘਰ ਤੱਕ ਨਹੀਂ ਪਹੁੰਚਾਈ ਜਾਂਦੀ, ਉਦੋਂ ਤੱਕ ਉਹ ਇਸੇ ਦਫ਼ਤਰ ਵਿੱਚ ਬੈਠ ਕੇ ਪ੍ਰਦਰਸ਼ਨ ਕਰਨਗੇ। ਇਸ ਮਾਮਲੇ ਦੇ ਸੰਬੰਧ ਵਿੱਚ ਜਦੋਂ ਫੋਨ ਜ਼ਰੀਏ ਐਸਡੀਓ ਸੁਮੇਸ਼ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬਿਜਲੀ ਵਿਭਾਗ ਵਿੱਚ ਅਧਿਕਾਰੀਆਂ ਦੀ ਕਮੀ ਹੋਣ ਕਾਰਨ ਕੁਝ ਸਮਾਂ ਲੱਗ ਰਿਹਾ, ਪਰ ਜਲਦ ਹੀ ਭਦਰਵਾਹ ਮੁਹੱਲਾ ਨਿਵਾਸੀਆਂ ਦੀ ਸਮੱਸਿਆ ਨੂੰ ਸੁਲਝਾਉਣ ਲਈ ਕੁਝ ਹੀ ਘੰਟਿਆਂ ਵਿੱਚ ਟਰਾਂਸਫਾਰਮ ਲਗਾ ਦਿੱਤਾ ਜਾਵੇਗਾ ਅਤੇ ਬਿਜਲੀ ਦੀ ਕਮੀ ਨੂੰ ਪੂਰਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜਲਦੀ ਟਰਾਂਸਫਾਰਮ ਲਗਾ ਦਿੱਤਾ ਜਾਏਗਾ ਅਤੇ ਬਿਜਲੀ ਦੀ ਪੇਸ਼ ਆ ਰਹੀ ਸਮੱਸਿਆ ਨੂੰ ਦਰੁਸਤ ਕਰ ਦਿੱਤਾ ਜਾਵੇਗਾ।
ਕੀ ਨਾਂ ਆਪਣਾ?
ਸੁਸ਼ਮਾ ਸਰ।
ਤਾਂ ਕਿਉਂ ਅੱਜ ਇੱਥੇ ਬੈਠੇ ਹੋ ਬਿਜਲੀ ਦਫ਼ਤਰ ਦੇ ਵਿੱਚ ਆ ਕੇ?
ਸਰ, ਸਾਨੂੰ 3 ਦਿਨ ਹੋ ਗਏ ਆ, ਸਾਡੀ ਲਾਈਟ ਨਹੀਂ ਆ ਰਹੀ। ਬਾਰ-ਬਾਰ ਕੰਪਲੇਨ ਕਰ ਰਿਹਾ, ਸਾਰੇ ਮੁਹੱਲੇ ਨੇ ਕੰਪਲੇਨ ਕੀਤੀ ਹੈਗੀ ਹੈ ਤੇ ਕੋਈ ਵੀ ਨਹੀਂ ਰਿਸਪੌਂਸਿਬਿਲਟੀ ਨਹੀਂ ਕੋਈ ਲੈ ਰਿਹਾ। ਕਹਿ ਨਹੀਂ ਰਹੇ, ਆਨੇ ਆ, ਜਾਂਦੇ ਆ, ਬਸ ਐਦਾਂ ਹੀ ਆ। ਜਿਹੜੇ ਜਾਂਦੇ ਆ, ਠੀਕ ਕਰਕੇ ਆ ਜਾਂਦੇ ਆ, ਉਸੇ ਟਾਈਮ ਤੇ ਲਾਈਟ ਫਿਰ ਚਲੇ ਜਾਂਦੀ ਹੈ। ਅੱਜ 3 ਦਿਨ ਤੋਂ ਪਰੇਸ਼ਾਨ ਆ, ਬੱਚੇ ਨਾ ਸਕੂਲ ਜਾ ਰਹੇ ਆ, ਬੱਚਿਆਂ ਦੀਆਂ ਛੁੱਟੀਆਂ ਹੋ ਰਹੀਆਂ, ਪੜ੍ਹਾਈ ਡਿਸਟਰਬ ਹੈ, ਪਾਣੀ ਨਹੀਂ ਆ ਰਿਹਾ, ਬਾਥਰੂਮ ਤੱਕ ਵੀ ਤਾਂ ਔਖੇ ਹੋ ਗਿਆ। ਤੇ ਹਾਰ ਕੇ ਹੁਣ ਅਸੀਂ ਇੱਥੇ ਆ ਕੇ ਬੈਠੇ ਆ। ਤੇ ਹੁਣ ਅਸੀਂ ਤਦ ਤੱਕ ਨਹੀਂ ਜਾਣਾ ਜਦ ਤੱਕ ਸਾਡਾ ਹੱਲ ਨਹੀਂ ਹੋਏਗਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਬੈਠਿਆਂ ਨੂੰ?
ਸਾਨੂੰ 2 ਘੰਟੇ ਹੋ ਗਿਆ।
ਤੇ ਕੋਈ ਅਧਿਕਾਰੀ ਤੁਹਾਡੇ ਕੋਲ ਆਇਆ, ਤੁਹਾਡੀ ਸੁਣਵਾਈ ਹੋਈ?
ਨਹੀਂ ਸਰ, ਜਿਹੜਾ ਇੱਥੇ ਹੀ ਸਟਾਫ, ਉਹ ਵੀ ਉੱਠ ਕੇ ਚਲਾ ਗਿਆ। ਜਿਹੜਾ ਇੱਥੇ ਹੀ ਨਾ, ਉਹ ਵੀ ਉੱਠ ਕੇ ਚਲਾ ਗਿਆ। ਸਾਡੇ ਆਉਣ ਤੇ ਹੀ ਉਹਨਾਂ ਨੇ ਐਸਡੀਐਮ ਨੂੰ ਕਾਲ ਕੀਤੀ ਹੈ, ਸਾਡੇ ਆਉਣ ਤੇ ਹੀ ਉਹਨਾਂ ਨੇ ਜੇਈ ਸਾਹਿਬ ਨੂੰ ਕਾਲ ਕੀਤੀ ਹੈ। ਠੀਕ ਹੈ ਨਾ, ਬਸ ਇਹੋ ਹੀ ਆ, ਆ ਰਹੇ ਆ, ਜਾ ਰਹੇ ਆ। ਠੀਕ ਹੈ, ਸਾਨੂੰ ਕਹਿ ਰਹੇ ਆ ਕਿ ਤੁਸੀਂ ਜਾਓ ਇੱਥੋਂ। ਤੇ ਅਸੀਂ ਤਦ ਤੱਕ ਨਹੀਂ ਜਾਣਾ ਜਦ ਤੱਕ ਸਾਡਾ ਹੱਲ ਨਹੀਂ ਹੋਏਗਾ।
ਠੀਕ।
ਹਾਂਜੀ।
ਲਾਲ ਸਿੰਘ ਨਾਮ ਹੈ ਜੀ, ਸ਼ੰਕਰ ਨਗਰ ਮਹੱਲਾ, ਪਠਾਨਕੋਟ।
ਕਿਉਂ ਅੱਜ ਇੱਥੇ ਬਿਜਲੀ ਘਰ ਦੇ ਵਿੱਚ ਆ ਕੇ ਦਫ਼ਤਰ ਵਿੱਚ ਬੈਠੇ ਤੁਸੀਂ?
ਇਸ ਤਰ੍ਹਾਂ ਜੀ, 3 ਦਿਨ ਤੋਂ ਸਾਡਾ ਇਹ ਮਹੱਲੇ 'ਚ ਲਾਈਟ ਅੱਧੇ ਘਰਾਂ ਦੀ ਆਉਂਦੀ, ਅੱਧੇ ਘਰਾਂ ਦੀ ਬੰਦ। ਜਿਸ ਲਈ ਇਹਨਾਂ ਨੂੰ ਕੰਪਲੇਨ ਕਰਨੇ ਆ, ਉਹ ਹੋਲਡ ਰਹਿੰਦਾ ਨੰਬਰ ਇਹਨਾਂ ਦਾ, ਹਮੇਸ਼ਾ ਬਿਜ਼ੀ ਰਹਿੰਦਾ। ਜਿਸ ਲਈ ਫੋਨ ਕਰੋ, ਬਿਜ਼ੀ ਰਹਿੰਦਾ। ਕੱਲ ਰਾਤ ਨੂੰ ਅਸੀਂ ਆ ਕੇ ਇਹਨਾਂ ਨੂੰ ਰੰਗੇ ਹੱਥ ਉੱਤੇ ਫੜਿਆ ਸੁੱਤੇ ਅਰਮਾਨ ਨਾਲ। ਫੋਨ ਉੱਥੇ ਰੱਖੇ ਦਾ, ਅਸੀਂ ਇਹਦੇ ਦਰਵਾਜ਼ੇ ਲਾਗੇ ਆ ਕੇ ਫੋਨ ਮਿਲਾ ਰਹੇ ਹਾਂ, ਲੇਕਿਨ ਫੋਨ ਨਹੀਂ ਮਿਲ ਰਿਹਾ। Hold, hold, hold. ਜਿਸ ਲਈ ਅਸੀਂ ਲਾਗੇ ਦੇਖਿਆ ਤਾਂ ਬਾਅਦ ਦੇ ਵਿੱਚ 4 ਵਜੇ ਨਾਲ ਅਸੀਂ ਇਹਨਾਂ ਨੂੰ ਉਠਾਇਆ। ਉਸ ਤੋਂ ਬਾਅਦ ਇਹਨਾਂ ਨੂੰ ਪੁੱਛਿਆ ਗਿਆ ਜੀ, ਨਹੀਂ ਜੀ ਹੋਲਡ, ਅਸੀਂ ਸਾਡੀ ਕੰਪਲੇਨਾਂ ਬਹੁਤ ਆ ਰਹੀਆਂ। ਦੂਸਰਾ ਨੰਬਰ, ਟਰਾਂਸਫਾਰਮਰ ਕੱਲ 3 ਵਜੇ ਦਾ ਰਾਤ ਦਾ ਖਰਾਬ ਹੋਇਆ ਦਾ, ਉਸ ਦੀ ਕੋਈ ਕਾਰਵਾਈ ਨਹੀਂ ਹੋਈ। ਅਸੀਂ 5 ਵਜੇ ਇੱਥੇ ਆ ਕੇ ਬੈਠੇ ਇਹਨਾਂ ਕੋਲੋਂ। ਹੁਣ ਆ ਕੇ ਕਹਿ ਰਹੇ ਜੀ ਅਸੀਂ ਲਿਆਉਂਦੇ ਹਾਂ ਟਰਾਂਸਫਾਰਮਰ, ਰੱਖਣੇ ਆ, ਇਹ ਕਰਨੇ ਆ। ਹਜੇ ਤੱਕ ਕੋਈ ਉਹਨਾਂ ਦਾ ਕਾਰਵਾਈ ਨਹੀਂ ਆਈ। ਇਸ ਕਰਕੇ ਇੱਥੇ ਆ ਕੇ ਸਾਰਾ SDO ਸਾਹਿਬ ਨਾਲ ਗੱਲ ਹੋਈ ਹੈ, JE ਸਾਹਿਬ ਨਾਲ ਗੱਲ ਹੋਈ ਹੈ।
ਕਿਸੇ ਅਧਿਕਾਰੀ ਨਾਲ ਤੁਹਾਡੀ ਗੱਲ ਹੋਈ ਹੈ? ਹਾਂ, ਕੀ ਕਹਿੰਦੇ ਨੇ?
ਉਹ ਬਸ ਕਹਿ ਰਹੇ 6 ਵਜੇ ਤੱਕ ਲਾਈਟ ਆ ਜਾਏਗੀ, ਲੇਕਿਨ 1 ਘੰਟੇ ਵਿੱਚ ਤੇ ਇਹਨਾਂ ਕੋਈ ਫਿਊਜ਼ ਨਹੀਂ ਲੱਗਦਾ ਤੇ 6 ਵਜੇ ਤੱਕ ਲਾਈਟ ਕਿੱਥੋਂ ਆ ਜਾਣੀ ਹੈ? 5 ਵਜੇ ਕਿੰਨਾ, 5 ਵਜੇ ਕੇ 15 ਮਿੰਟ ਹੋ ਗਏ ਹਜੇ ਤੱਕ, ਹਜੇ ਤੱਕ ਟਰਾਂਸਫਾਰਮਰ ਨਹੀਂ ਉੱਥੇ ਪਹੁੰਚਿਆ।
ਤੇ ਤੁਸੀਂ ਇੱਥੇ ਕਿੰਨੀ ਦੇਰ ਤੱਕ ਬੈਠੇ ਰਹੋਗੇ?
ਅਸੀਂ ਇਹ 2 ਘੰਟੇ ਤੋਂ ਬੈਠੇ ਇੱਥੇ।
ਠੀਕ ਹੈ, ਤੇ ਹੁਣ ਅੱਗੇ ਕੀ ਪਲਾਨ ਹੈ, ਕਦੋਂ ਤੁਸੀਂ ਇੱਥੋਂ ਉੱਠੋਗੇ?
ਬਸ ਜਦੋਂ ਇਹਦਾ ਟਰਾਂਸਫਾਰਮਰ ਆ ਜਾਂਦਾ ਆ, ਲਾਈਟ ਸਾਡੇ ਪਹੁੰਚ ਜਾਂਦੀ ਹੈ। ਜਦ ਤੱਕ ਲਾਈਟ ਨਹੀਂ ਆਉਂਦੀ, ਤਬ ਤੱਕ ਅਸੀਂ ਇੱਥੇ ਬੈਠਾਂਗੇ ਜੀ। ਔਰ ਮਾੜਾ ਜਿਹਾ ਟੁੱਚ ਲਗਾਉਂਦੇ ਆ, ਚਲੇ ਜਾਂਦੇ ਆ ਬਸ ਜੀ। ਉਹ ਜਿੱਲੇ ਘਰ ਤੱਕ ਪਹੁੰਚਦੇ, ਉਦੋਂ ਤੱਕ ਫਿਰ ਉਹ ਫਿਊਜ਼ ਉੱਡ ਗਿਆ ਹੁੰਦਾ। ਇਹ ਸਿਸਟਮ ਇਹਨਾਂ ਦਾ, ਕੋਈ ਇੱਥੇ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਜੋ ਕਿ 3 ਵਜੇ ਦਾ ਕੰਮ ਖਰਾਬ ਹੋਣ ਤੋਂ ਬਾਅਦ ਰਾਤ ਦੇ ਹਜੇ ਤੱਕ ਕੋਈ ਇਹਨਾਂ ਨੂੰ ਕੋਈ ਸੈਟਿੰਗ ਨਹੀਂ ਕੀਤੀ।